ਜਿਵੇਂ ਗੁਰੂ ਨਾਨਕ ਪਾਤਸ਼ਾਹ ਕਰਦੇ ਸੀ, ਜਿਵੇਂ ਗੁਰੂ ਅਰਜਨ ਦੇਵ ਕਰਦੇ ਸੀ। ਜਿਨ੍ਹਾਂ ਦੀ ਬਾਣੀ ਪੜ੍ਹਦੇ ਆ, ਉਹ ਸਾਰੇ ਮਨੋਂ ਕਰਦੇ ਐ। ਪਰ ਅੱਜ ਤੇ ਸਾਡੇ ਦਾ ਬਿਜ਼ਨਸ ਬਣ ਗਿਆ ਏ, ਅੱਜ ਤੇ ਕੀਰਤਨ ਧੰਦਾ ਬਣ ਗਿਆ, ਧਰਮ ਤੇ ਬਣ ਗਿਆ ਧੰਦਾ। ਜਿੰਨਾ ਨੁਕਸਾਨ ਇਹਨਾਂ ਧੰਦੇ ਵਾਲਿਆਂ ਨੇ ਕੀਤਾ, ਇੰਨਾ ਤੇ ਕਿਸੇ ਨੇ ਵੀ ਨਹੀਂ ਕੀਤਾ। ਸਭ ਤੋਂ ਵੱਧ ਨੁਕਸਾਨ ਧਰਮ ਨੂੰ ਧੰਦਾ ਬਣਾਉਣ ਵਾਲਿਆਂ ਨੇ ਕੀਤਾ ਹੈ ਇਸ ਦੇਸ਼ ਦਾ, ਸਭ ਤੋਂ ਵੱਧ। ਨਕਲੀ ਧਰਮ ਨੇ। ਅਸਲੀ ਧਰਮ ਤੇ ਰੱਬ ਦੇ ਨਿਯਮ ਹੈ, ਪਰਮਾਤਮਾ ਦਾ ਬਣਾਏ ਹੋਇਆ ਨਿਯਮ, ਰੱਬ ਦਾ ਕਾਨੂੰਨ। ਇੱਕ ਹੀ ਧਰਮ ਹੈ ਇੱਥੇ, 2, 4, 10 ਨਹੀਂ। ਪਰਮਾਤਮਾ ਤੇ ਪਰਮਾਤਮਾ ਦਾ ਬਣਾਇਆ ਹੋਇਆ ਕਾਨੂੰਨ, ਇੱਕੋ ਹੀ ਧਰਮ, ਜਿਹਨੂੰ ਕਹਿੰਦੇ ਐ ਸਗਲ ਧਰਮ ਮਹਿ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਪਰਮਾਤਮਾ ਦੇ ਨਿਯਮਾਂ ਨੂੰ ਸਮਝ, ਹਰ ਕੋ ਨਾਮ ਜਪ। ਪਰਮਾਤਮਾ ਦੇ ਨਿਯਮਾਂ ਨੂੰ ਸਮਝ, ਜਪ ਮਤਲਬ ਸਮਝ, ਨਾਮ ਮਤਲਬ ਰੱਬ ਦੀ ਹੋਂਦ, ਪਰਮਾਤਮਾ ਦੇ ਨਿਯਮ ਸਮਝ। ਪਰਮਾਤਮਾ ਦੇ ਨਿਯਮਾਂ ਨੂੰ ਸਮਝਣਾ ਹੀ ਪਰਮਾਤਮਾ ਨੂੰ ਜਪਣਾ ਹੈ। ਹਰ ਕੋ ਨਾਮ ਜਪ, ਪਰਮਾਤਮਾ ਦੇ ਨਿਯਮ ਸਮਝ ਕੇ ਨਿਰਮਲ ਕਰਮ, ਸਹੀ ਕੰਮ ਕਰ, ਸਹੀ ਕੰਮ ਕਰੀ ਚੱਲ ਬਸ। ਤੂੰ ਰੱਬ ਦਾ ਸੱਚਾ ਭਗਤ ਬਣ ਕੇ ਰਹਿ, ਰੱਬ ਦਾ ਭਗਤ ਬਣ ਕੇ ਰਹੀਂ। ਇਹ ਗੁਰੂ ਜੀ ਨੇ ਸਾਨੂੰ ਇਹ ਸਿਖਾਇਆ ਆ, ਪਰਮਾਤਮਾ ਦਾ ਸਿੱਖ ਬਣ ਕੇ ਰਹੀਂ, ਪਰਮਾਤਮਾ ਦੇ ਨਿਯਮਾਂ ਨੂੰ ਸਮਝ ਕੇ ਚੱਲੀਂ। ਤਾਂ ਕਰਕੇ ਹੁਣ ਜਦੋਂ ਪੰਕਤੀ ਆਉਣੀ ਹੈ ਵੀ ਕਲਯੁਗ ਬੰਦੇ ਦੇ ਕਿੱਥੇ ਜੰਮਦਾ ਜੀ? ਅੰਦਰ। ਤੇ ਇਹਨੂੰ ਦੂਰ ਕਰਨ ਲਈ ਕੀ ਕਰਨਾ ਪਊ? ਕਲਯੁਗ ਮਹਿ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਆਪ ਤਰੇ ਸਗਲੇ ਕੁਲ ਤਾਰੇ, ਹਰ ਦਰਗਹਿ ਪਤ ਸਿਉ ਜਾਏਂਦਾ। ਜਿਹੜਾ ਬੰਦਾ ਪਰਮਾਤਮਾ ਦੀ ਕੀਰਤੀ ਕਰੂ।